ਹੈਲੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ 'ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ ਭੈਣੋ, ਅੱਜ ਆਪਾਂ ਲੈ ਕੇ ਆਏ ਨਿਡਲ ਵਰਕ, ਸ਼ਿੰਧੀ ਬੂਟੀ ਦਾ ਵਰਕ, ਜੋ ਕਿ ਅੱਜ ਕੱਲ੍ਹ ਬਹੁਤ ਟਰੈਂਡਿੰਗ ਵਿੱਚ ਚੱਲ ਰਿਹਾ ਹੈ। ਬਹੁਤ suit ਬਣ ਰਹੇ ਆ ਇਹਦੇ ਵਿੱਚ, ਅਤੇ ਆਪਾਂ ਤੁਹਾਨੂੰ ਸਿਖਾਵਾਂਗੇ ਵੀ ਕਿਵੇਂ ਬਣਦੀ ਹੈ ਸ਼ਿੰਧੀ ਬੂਟੀ ਬਹੁਤ ਸੌਖੇ ਤਰੀਕੇ ਦੇ ਨਾਲ। ਆਪਾਂ ਪਹਿਲਾਂ ਛੋਟੀ ਬੂਟੀ ਜਿਹੜੀ ਸਭ ਤੋਂ ਸਟਾਰਟਿੰਗ ਦੇ ਵਿੱਚ ਹੁੰਦੀ ਉਹ ਤੋਂ ਸਟਾਰਟ ਕਰਾਂਗੇ, ਫਿਰ ਅੱਗੇ ਅੱਗੇ ਤੁਹਾਨੂੰ ਸਾਰਾ ਦੱਸਾਂਗੇ ਵੀ ਕਿਵੇਂ ਛੋਟੀ ਬੂਟੀ ਤੋਂ ਅੱਗੇ ਬੂਟੀਆਂ ਬਣਦੀਆਂ ਏ, ਅਤੇ ਉਹ ਤੁਸੀਂ ਉਹ ਸਿੱਖਿਓ ਨਾਲ ਦੀ ਨਾਲ। ਸਟਾਰਟ ਕਰਦੇ ਹਾਂ ਆਪਾਂ ਪਹਿਲਾਂ ਸਭ ਤੋਂ ਛੋਟੀ ਬੂਟੀ। ਇਹ ਆਪਾਂ ਪਹਿਲਾਂ ਪਲੱਸ ਦਾ ਨਿਸ਼ਾਨ ਬਣਾ ਲੈਣਾ ਇਸ ਤਰ੍ਹਾਂ, ਇਹਦਾ ਬਣਾ ਲੈਣਾ ਪਲੱਸ ਦਾ ਨਿਸ਼ਾਨ ਇਸ ਤਰ੍ਹਾਂ ਡਬਲ ਕਰਕੇ ਪੈਨ ਦੇ ਨਾਲ ਛਾਪ ਲੈਣਾ ਹੈ ਪਲੱਸ ਦਾ ਨਿਸ਼ਾਨ। ਫਿਰ ਆਪਾਂ ਦੱਸਦੇ ਹਾਂ ਇਸ ਤਰ੍ਹਾਂ ਵੇਖੋ, ਪਹਿਲਾਂ ਆਪਾਂ ਸਟਾਰਟਿੰਗ ਇੱਕ ਕੋਰਨਰ ਤੋਂ ਕਰ ਲੈਣੀ ਆ, ਸੂਈ ਕੱਢਣੀ ਆ। ਇਹ ਸੂਈ ਆ ਜਿਹੜੀ ਆਪਾਂ ਕੋਈ ਵੀ ਲੈ ਸਕਦੇ ਹਾਂ, ਇਹਦੇ ਵਿੱਚ ਜਿਹੜਾ ਨਖਾਰਾ ਥੋੜ੍ਹਾ ਜਿਹਾ ਵੱਡਾ ਹੋਣਾ ਚਾਹੀਦਾ ਬਸ, ਅਤੇ ਲੈ ਸਕਦੇ ਹਾਂ। ਅਤੇ ਦੇਖੋ ਪਹਿਲਾਂ ਆਪਾਂ ਇੱਥੇ ਕੱਢ ਲਿਆ, ਹੁਣ ਆਪਾਂ ਅਗਲੀ ਬੂਟੀ 'ਤੇ ਇੱਥੇ ਜਾਣਾ ਹੈ, ਅਗਲੀ ਸਾਈਡ 'ਤੇ ਇਹਦੇ ਕੋਰਨਰ 'ਤੇ, ਅਤੇ ਉੱਥੋਂ ਜਿਹੜੀ ਸੂਈ ਆ ਉਹ ਆਪਾਂ ਆਪਦੇ ਵੱਲ ਰੱਖਣੀ ਆ ਇਸ ਤਰ੍ਹਾਂ। ਪਹਿਲਾਂ ਆਪਾਂ ਨੂੰ ਇੱਥੇ ਥੱਲੇ ਕੱਢ ਲੈਣਾ ਹੈ ਇਸ ਤਰ੍ਹਾਂ ਕਰਕੇ, ਫਿਰ ਇਸ ਦੇ ਨਾਲ ਨਾਲ ਵੀ ਕੋਰਨਰ ਤੋਂ ਆਪਾਂ ਉੱਪਰ ਨੂੰ ਕੱਢ ਲੈਣੀ ਸੂਈ ਇਸ ਤਰ੍ਹਾਂ। ਦੇਖੋ ਤੁਸੀਂ ਇਸ ਤਰ੍ਹਾਂ। ਫਿਰ ਇੱਥੋਂ ਹੁਣ ਆਪਾਂ ਅਗਲੇ ਕੋਰਨਰ 'ਤੇ ਜਾਣਾ ਹੈ ਇਸ ਤਰ੍ਹਾਂ ਕਰਕੇ। ਆਹ ਵਾਲੀ ਸੂਈ ਆ ਜਿਹੜੀ, ਇਹ ਸੂਈ ਦਾ ਮੂੰਹ ਆ ਉਹ ਆਪਾਂ ਆਪਦੇ ਵੱਲ ਰੱਖਣਾ ਹੈ ਇਸ ਤਰ੍ਹਾਂ। ਦੇਖੋ ਇੱਥੋਂ ਕੱਢ ਲਈ, ਇੱਧਰੋਂ। ਇਹ ਥੋੜ੍ਹੀ ਜਿਹੀ ਬੂਟੀ ਮੈਂ ਵੱਡੀ ਬਣਾ ਕੇ ਦਿਖਾਈ ਹੈ ਤੁਹਾਨੂੰ ਦਿਖਾਉਣ ਵਾਸਤੇ ਇਸ ਤਰ੍ਹਾਂ। ਇਹ ਨਿਕਲੇ। ਹੁਣ ਆਪਾਂ ਅਗਲੇ ਕੋਰਨਰ 'ਤੇ ਜਾਣਾ ਹੈ, ਇੱਧਰ ਇਸ ਵਾਲੇ 'ਤੇ। ਇੱਥੋਂ ਸੂਈ ਕੱਢ ਲਈ ਅਤੇ ਇਸ ਤੋਂ ਆਪਾਂ ਦੂਜੇ ਕੋਰਨਰ 'ਤੇ ਕੱਢਣੀ ਹੈ। ਦੇਖੋ ਇਸ ਤਰ੍ਹਾਂ ਇਹ ਨਿਕਲਿਆ। ਇਸ ਦਾ ਪਹਿਲਾਂ ਜਾਲ ਬਣਦਾ ਏ, ਫਿਰ ਵਿੱਚੋਂ ਇਹ ਫਿਲ ਕੀਤੀ ਜਾਂਦੀ ਹੈ, ਭਰੀ ਜਾਂਦੀ ਹੈ। ਹੁਣ ਇਹ ਜਿਹੜੇ ਧਾਗੇ ਆ ਵੇਖੋ ਸਾਰੇ ਉੱਪਰ ਆ ਰਹੇ ਸੀਗੇ, ਇੱਧਰ ਨੂੰ ਗਿਆ ਇਹਦੇ ਉੱਪਰ ਦੀ ਗਿਆ, ਇੱਧਰ ਨੂੰ ਗਿਆ ਇਹਦੇ ਉੱਪਰ ਦੀ ਗਿਆ। ਹੁਣ ਜਿਹੜਾ ਇਹ ਧਾਗਾ ਉੱਪਰ ਆਵੇਗਾ ਅਤੇ ਇੱਧਰ ਦੇਖਣਾ ਆਪਾਂ, ਚੱਕ ਨੱਪ ਦਾ ਇਹਦੇ ਵਿੱਚ ਬਹੁਤ ਰੋਲ ਆ, ਯਾਨੀ ਕਿ ਆਹ ਵਾਲਾ ਧਾਗਾ ਜਿਹੜੇ ਕੋਰਨਰ ਦੇ ਉੱਪਰ ਦੀ ਜਾਂਦਾ, ਅਤੇ ਹੁਣ ਆਪਾਂ ਇੱਥੇ ਧਾਗਾ ਨੀਚੇ ਦੀ ਲੈ ਕੇ ਆਉਣਾ ਹੈ। ਦੇਖੋ ਇਸ ਤਰ੍ਹਾਂ ਇੱਕ ਵਾਲਾ ਧਾਗਾ ਉੱਪਰ ਚਲਾ ਗਿਆ, ਇੱਧਰੋਂ ਇੱਕ ਧਾਗਾ ਨੀਚੇ ਦੀ ਆ ਗਿਆ ਇਸ ਤਰ੍ਹਾਂ। ਇਹਨੂੰ ਆਪਾਂ ਹੁਣ ਨੀਚੇ ਕੱਢ ਲੈਣਾ ਇਸ ਤਰ੍ਹਾਂ। ਹੁਣ ਆਪਾਂ ਸੂਈ ਇਹਦੇ ਵਿਚਾਲੇ ਸੈਂਟਰ 'ਚ ਕੱਢ ਲੈਣੀ ਹੈ ਇਸ ਤਰ੍ਹਾਂ। ਹੁਣ ਇਹਨੂੰ ਵਿੱਚੋਂ ਆਪਾਂ ਭਰਾਂਗੇ। ਦੇਖੋ ਹੁਣ ਆਪਾਂ ਜਿਹੜਾ ਧਾਗਾ ਇਹਦੇ ਉੱਪਰ ਦੀ ਆਵਾਂਗੇ, ਜਿਹੜਾ ਨੀਚੇ ਦੀ ਆਇਆ ਵਾ ਜਿਹੜਾ ਕੋਰਨਰ ਵਾਲਾ, ਇਹਨੂੰ ਆਪਾਂ ਇਹ ਚੱਕ ਲਾਂਗੇ, ਵਿੱਚ ਦੀ ਸੂਈ ਕੱਢ ਲਾਂਗੇ ਐਵੇਂ। ਬਾਅਦ ਵਿੱਚ ਜਿਹੜੀ ਸੂਈ ਆਪਣੇ ਆਪ ਹੀ ਬਸ ਇਸ ਤਰ੍ਹਾਂ ਘੁੰਮਦੀ ਤੁਰੀ ਜਾਂਦੀ ਆ। ਹੁਣ ਜਿਹੜਾ ਆਹ ਵਾਲਾ ਧਾਗਾ ਦੇਖੋ, ਆਹ ਵਾਲਾ, ਇਹਦੇ ਵਿੱਚ ਚੱਕ ਨੱਪ ਦਾ ਹੀ ਕੰਮ ਹੁੰਦਾ ਏ, ਇਹਦੇ ਵਿੱਚ ਦੀ ਸੂਈ ਕੱਢ ਲੈਣੀ ਆ। ਹੁਣ ਇੱਧਰੋਂ ਆਪਾਂ ਥੱਲੇ ਦੀ ਕੱਢੀ ਹੈ, ਇਹਦੇ ਉੱਪਰ ਦੀ ਲਿਜਾ ਕੇ ਆਹ ਵਾਲਾ ਕੋਰਨਰ ਜਿਹੜਾ ਥੱਲੇ ਨੀਚੇ ਆ, ਇਹਨੂੰ ਇੱਥੋਂ ਆਪਾਂ ਚੱਕ ਲੈਣੀ ਆ। ਦੇਖੋ ਆਹ ਵਾਲਾ ਜਿਹੜਾ ਕੋਰਨਰ ਹੈ ਨੀਚੇ ਆ ਨਾ, ਇਹਦੇ ਵਿੱਚ ਦੀ ਕੱਢ ਲੈਣੀ ਆ। ਜਿਹੜਾ ਕੋਰਨਰ ਥੱਲੇ ਹੋਊਗਾ ਵੀ ਧਾਗੇ ਦੇ ਨੀਚੇ ਹੋਊਗਾ, ਉੱਥੋਂ ਆਪਾਂ ਸੂਈ ਕੱਢ ਲੈਣੀ ਹੁੰਦੀ ਆ। ਹੁਣ ਇੱਧਰੋਂ ਫੇਰ ਆਵੇ ਚੱਕ ਲੈਣਾ ਧਾਗਾ, ਇਸ ਤਰ੍ਹਾਂ। ਤੇ ਆਹ ਵਾਲਾ ਉੱਪਰ ਦੀ ਆ ਰਿਹਾ ਨਾ ਧਾਗਾ, ਇਹਦੇ ਉੱਪਰ ਦੀ ਕੋਈ ਜਾਣਾ ਆਪਾਂ ਵੀ। ਇੱਧਰੋਂ ਦੀ ਆਪਾਂ ਨੀਚੇ ਦੀ ਕੱਢ ਲਿਆ, ਇਹਦੇ ਉੱਪਰ ਦੀ ਕਰਕੇ ਆਹ ਵਾਲਾ ਜਿਹੜਾ ਕੋਰਨਰ ਆ ਥੱਲੇ ਦੀ, ਦੇਖੋ ਇੱਥੋਂ ਹੀ ਨਿਕਲਿਆ। ਹੁਣ ਫੇਰ ਆਪਾਂ ਆਹ ਚੱਕ ਲੈਣਾ ਧਾਗਾ, ਇਹਦੇ ਉੱਪਰ ਦੀ ਆ ਜਾਣਾ ਇਸ ਤਰ੍ਹਾਂ। ਦੇਖੋ ਹੁਣ ਆਹ ਫੇਰ ਧਾਗਾ ਇੱਧਰੋਂ ਚੱਕ ਲੈਣਾ ਆਵੇ। ਹੁਣ ਇੱਧਰੋਂ ਫੇਰ ਆਹ ਆਪਾਂ ਛੱਡ ਦੇਣਾ, ਆਹ ਥੱਲਿਓਂ ਆਪਾਂ ਚੱਕ ਲੈਣਾ, ਕਿਉਂਕਿ ਇੱਥੇ ਹੁਣ ਆਪਣੀ ਬੂਟੀ ਪੂਰੀ ਹੁੰਦੀ ਐ, ਇਸੇ ਕਰਕੇ ਹੁਣ ਇੱਥੇ ਚਾਰ ਧਾਗੇ ਹੋ ਗਏ। ਦੇਖੋ ਇਹ ਇਸ ਤਰ੍ਹਾਂ ਭਰੀ ਜਾਂਦੀ ਹੈ ਬੂਟੀ ਵੀ। ਹੁਣ ਆਪਾਂ ਇੱਥੇ ਆ ਕੇ ਐਂ ਥੱਲੇ ਨੀਚੇ ਕੱਢ ਦੇਣੀ ਆ ਸੂਈ। ਦੇਖੋ ਇਸ ਤਰ੍ਹਾਂ ਬਣ ਗਈ ਇਹ ਬੂਟੀ, ਵਿੱਚੋਂ ਭਰੀ ਗਈ ਸਾਰੀ, ਇਹ ਪਲੱਸ ਦਾ ਨਿਸ਼ਾਨ ਬਣ ਗਿਆ। ਦੇਖੋ ਹੁਣ ਆਪਾਂ ਇਹ ਇੱਕ ਛੋਟੀ ਬੂਟੀ ਆ, ਇਸ ਤੋਂ ਹਾਂ ਛੋਟੀ ਬੂਟੀ ਤੋਂ ਹੀ ਅੱਗੇ ਵੱਡੀ ਬੂਟੀ ਬਣਦੀ ਹੈ। ਇਹ ਆਪਾਂ ਦਿਖਾਉਣੇ ਆ ਤੁਹਾਨੂੰ, ਇਹਦਾ ਜਾਲ ਪਾ ਕੇ ਦਿਖਾਉਣੇ ਵੀ ਇਹ ਕਿਸ ਤਰ੍ਹਾਂ ਬਣਦਾ ਹੈ। ਇਹ ਵੀ ਆਪਾਂ ਇਸ ਤਰ੍ਹਾਂ ਬੂਟੀ ਬੂਟੀ ਬਣਾਈ ਹੋਈ ਹੈ, ਵੇਖ ਲਓ। ਆਹ ਵਾਲੀ ਛੋਟੀ ਬੂਟੀ ਦੇ ਚਾਰ ਬਣਾ ਲਈਆਂ ਇਸ ਤਰ੍ਹਾਂ, ਵਿਚਾਲੇ ਪਲੱਸ ਦਾ ਨਿਸ਼ਾਨ ਕਰਕੇ ਇੱਧਰੋਂ ਕੰਨੀ ਦੇ ਉੱਪਰ ਆਏ ਪਲੱਸ ਬਣਾ ਲਏ। ਇਹਦੇ ਵੀ ਇੱਕ ਕੋਰਨਰ ਤੋਂ ਲੱਗ ਜਾਣਾ। ਆਹ ਦੇਖੋ ਇੱਥੋਂ ਆਪਾਂ ਸੂਈ ਕੱਢ ਲਈ, ਇੱਥੇ ਕੱਢ ਲਈ ਸੂਈ ਆਪਾਂ। ਹੁਣ ਦੇਖੋ ਤੇ ਇਹ ਇਸ ਕੋਰਨਰ ਤੇ ਜਾਣਾ ਹੈ, ਇੱਧਰਲੇ ਕੋਰਨਰ ਤੇ ਆਏ ਇਹਦੇ ਨਾਲ ਸੂਈ ਕੱਢ ਲਈ ਹੈ। ਹੁਣ ਆਪਾਂ ਇੱਥੋਂ ਜਿਹੜੀ ਸੂਈ ਆ, ਹੁਣ ਆਪਣਾ ਇੱਥੇ ਜਾਣਾ ਧਾਗਾ, ਇਹ ਇੱਧਰੋਂ ਸੂਈ ਹੁਣ ਕੱਢਣੀ ਹੈ ਇੱਥੋਂ ਦੀ। ਦੇਖੋ ਇੱਥੋਂ ਸੂਈ ਕੱਢਣੀ ਆ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਇਹਦੇ ਇੱਧਰਲੇ ਕੋਰਨਰ ਤੇ ਕੱਢ ਲੈਣੀ ਆ ਇਸ ਤਰ੍ਹਾਂ। ਹੁਣ ਇਹ ਇੱਧਰਲੇ ਕੋਰਨਰ ਤੇ, ਇਹਦੇ ਵੀ ਪਹਿਲਾਂ ਆਪਾਂ ਜਾਲ ਬਣੂਗਾ ਇਸ ਤਰ੍ਹਾਂ, ਫਿਰ ਇੱਧਰਲੇ ਕੋਰਨਰ ਤੇ ਆ ਜਾਣਾ, ਇੱਥੋਂ ਐਂ ਭਰ ਲੈਣੀ ਹੈ। ਹੁਣ ਇੱਥੇ ਧਿਆਨ ਰੱਖਣਾ, ਇੱਧਰੋਂ ਧਾਗਾ ਉੱਪਰ ਦੀ ਆਇਆ ਆਹ ਵਾਲਾ, ਤੇ ਇਹਦੇ ਆਪਾਂ ਨੀਚੇ ਦੀ ਲੈ ਕੇ ਜਾਣਾ ਇਸ ਤਰ੍ਹਾਂ। ਦੇਖੋ ਇਹ ਐਂਡ ਤੇ ਆਪਾਂ ਤੁਹਾਨੂੰ suit ਕੱਢੇ ਵੀ ਦਿਖਾਵਾਂਗੇ ਵੀ ਕਿਵੇਂ ਲੱਗਦੇ ਆ suit ਕੱਢੇ ਹੋਏ ਇਸ ਤਰ੍ਹਾਂ। ਹੁਣ ਆਹ ਵਾਲਾ ਜਿਹੜਾ ਕੋਰਨਰ ਹੈ, ਇਸ ਕੋਰਨਰ ਤੋਂ ਇੱਧਰਲੇ ਕੋਰਨਰ ਤੇ ਇਸ ਤਰ੍ਹਾਂ, ਇਸ ਤਰ੍ਹਾਂ ਇੱਥੋਂ ਫੇਰ ਇਸ ਤਰ੍ਹਾਂ ਥੱਲੇ ਦੀ ਆਉਣਾ। ਹੁਣ ਆਪਾਂ ਚੌਥੇ ਤੇ ਆ ਜਾਣੀ ਹੈ, ਚੌਥੀ ਜਿਹੜਾ ਪਲੱਸ ਦਾ ਨਿਸ਼ਾਨ ਬਣਾਇਆ ਵਾ ਇਸ ਤਰ੍ਹਾਂ।
ਇਸ ਤਰ੍ਹਾਂ। ਇਹ ਇਸ ਤਰ੍ਹਾਂ। ਹੁਣ ਆਹ ਦੇਖੋ, ਇਹਦੇ ਉੱਪਰ ਦੀ ਆਊਗਾ ਧਾਗਾ, ਇਹਦੇ ਥੱਲੇ ਦੀ ਆਊਗਾ ਤੇ ਇਹ ਜਿਹੜੀ ਹੈਗਾ ਇਹਦੇ ਉੱਪਰ ਦੀ ਆਊਗਾ। ਹੁਣ ਇਹ ਇੱਥੇ ਆਪਾਂ ਐਂਡ ਤੇ ਆ ਗਏ। ਇਸ ਤਰ੍ਹਾਂ ਧਾਗਾ ਵਿੱਚ ਦੀ ਕੱਢ ਕੇ ਦੇਖੋ, ਆਹ ਧਾਗਾ ਉੱਪਰ ਦੀ ਆਂਦਾ, ਨੀਚੇ ਦੀ ਆ ਗਿਆ, ਆਹ ਧਾਗਾ ਥੱਲੇ ਦੀ ਆਇਆ, ਆਹ ਉੱਪਰ ਦੀ ਆ ਗਿਆ। ਹੁਣ ਐਂਡ ਤੇ ਆਪ ਕੇ ਆ ਕੇ ਇੱਧਰ ਦੇਖੋ, ਆਪਾਂ ਨੀਚੇ ਦੀ ਲੈ ਕੇ ਜਾਣਾ ਧਾਗਾ ਇਸ ਤਰ੍ਹਾਂ। ਹੁਣ ਇਸ ਨੂੰ ਆਪਾਂ ਵਿੱਚੋਂ ਭਰਾਂਗੇ। ਇਹ ਇੱਕ ਦੇ ਵਿੱਚੋਂ ਕਿਸੇ ਵੀ ਤੁਸੀਂ ਕੱਢ ਸਕਦੇ ਹੋ, ਚਾਹੇ ਇੱਥੋਂ ਕੱਢ ਲਓ, ਸਟਾਰਟ ਕਰ ਲਓ, ਚਾਹੇ ਇੱਥੋਂ ਕਰ ਲਓ, ਚਾਹੇ ਇੱਥੋਂ ਕਰ ਲਓ, ਇਹ ਤੁਹਾਡੀ ਆਪਣੀ ਮਰਜ਼ੀ ਆ। ਇਸ ਤਰ੍ਹਾਂ ਥੱਲੇ ਕੱਢ ਲਿਆ, ਇਸ ਤਰ੍ਹਾਂ। ਹੁਣ ਆਹ ਵਾਲਾ ਕੋਰਨਰ ਆ ਗਿਆ, ਇਹਦੇ ਨੀਚੇ ਦੀ ਕੱਢਣਾ ਇਸ ਤਰ੍ਹਾਂ। ਹੁਣ ਆਪਾਂ ਇੱਧਰ ਨੂੰ ਜਾਣਾ ਧਾਗਾ, ਆਹ ਧਾਗਾ ਉੱਪਰ ਆ ਨਾ, ਆਹ ਵਾਲਾ ਨੀਚੇ, ਇੱਥੋਂ ਚੱਕ ਲੈਣਾ ਧਾਗਾ ਇਸ ਤਰ੍ਹਾਂ। ਬਸ ਉਹ ਕੰਨੀ ਕੰਨੀ ਤੇ ਧਾਗੇ ਨੂੰ ਘੁਮਾਉਂਦੇ ਤੁਰੇ ਆਉਣਾ। ਹੁਣ ਇੱਧਰ ਆ ਕੇ ਆਹ ਧਾਗਾ ਉੱਪਰ ਦੀ ਹੈ, ਆਹ ਥੱਲੇ ਦੀ ਹੈ, ਇਹਨੂੰ ਚੱਕ ਲੈਣਾ ਇਸ ਤਰ੍ਹਾਂ। ਆਪਾਂ ਇੱਧਰਲੀ ਬੂਟੀ ਦੇ ਵਿੱਚ ਆ ਗਏ। ਹੁਣ ਆਪਾਂ ਇੱਧਰਲੀ 'ਚ, ਹੁਣ ਇੱਥੇ ਧਾਗਾ ਥੱਲੇ ਆਵੇ, ਇਹਨੂੰ ਚੱਕ ਲੈਣਾ ਆਪਾਂ, ਫਿਰ ਇੱਥੋਂ ਚੱਕਣਾ ਧਾਗਾ। ਇਹ ਸਾਰਾ ਚੱਕ ਨੱਪ ਦਾ ਕੰਮ ਹੀ ਆ। ਬਸ ਇੱਕ ਵਾਰੀ ਜਿਹੜਾ ਜਾਲ ਆ ਉਹ ਸਹੀ ਪੈ ਗਿਆ, ਫਿਰ ਆਪਣੇ ਆਪ ਸਾਰੀ ਬੂਟੀ ਵਧੀਆ ਬਣ ਜਾਂਦੀ ਆ। ਇਹਦੀ ਤੁਹਾਨੂੰ ਪ੍ਰੈਕਟਿਸ ਕਰਨੀ ਪਊਗੀ, ਫਿਰ ਜਾ ਕੇ ਵੀ ਇਹ ਆਊਗਾ। ਇਹ ਇੱਕ ਵਾਰੀ ਬਣਾਉਣ ਨਾਲ ਨਹੀਂ, ਕਿਉਂਕਿ ਜਿਹੜੇ ਜਾਲ ਆ, ਆਪਾਂ ਤੁਹਾਨੂੰ ਸਾਰਾ ਵਰਕ ਸਿਖਾਵਾਂਗੇ ਹੌਲੀ ਹੌਲੀ ਵੀਡੀਓ ਦੇ ਵਿੱਚ। ਜਿਹੜੀ ਇਹ ਬੂਟੀ ਆ, ਇਹ ਬੂਟੀ ਤੋਂ ਵੀ ਵੱਡਾ ਫੁੱਲ ਬਣਦਾ ਏ। ਇਹ ਚਾਰੇ ਜੋੜ ਕੇ, ਚਾਰ ਕੋਰਨਰ ਜੋੜ ਕੇ ਫਿਰ ਇੱਕ ਵੱਡਾ ਫੁੱਲ ਬਣਦਾ ਏ। ਬਾਕੀ ਇਹਦੇ ਜਿਹੜੇ ਵੇਲਾਂ ਵੀ ਬਣਦੀਆਂ, ਉਹ ਵੀ ਤੁਹਾਨੂੰ ਦਿਖਾਵਾਂ ਦੱਸਾਂਗੇ ਆਪਾਂ ਕਿਵੇਂ ਬਣਦੀਆਂ। ਤੁਸੀਂ ਵੀਡੀਓ ਨਾਲ ਜੁੜੇ ਰਹੋ, ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਆਪਾਂ ਸਾਰਾ ਨੀਡਲ ਵਰਕ ਸਿਖਾਵਾਂਗੇ ਤੁਹਾਨੂੰ, ਕਿਵੇਂ ਸਿਖਾਉਣਾ ਬਈ, ਕਿਵੇਂ ਬਣਾਉਣਾ, ਤਾਂ ਜੋ ਆਪਦੇ suit ਆ ਤੁਸੀਂ ਸਾਰੀਆਂ ਭੈਣਾਂ ਘਰੇ ਬੈਠ ਕੇ ਆਪ ਕੱਢ ਸਕੋ। ਇਸ ਤਰ੍ਹਾਂ ਵੇਖੋ, ਇਹ ਕੋਈ ਔਖਾ ਕੰਮ ਨਹੀਂ ਗਾ, ਬਹੁਤ ਜ਼ਿਆਦਾ ਸੌਖੀ ਹੈ ਇਹ। ਇੱਕ ਵਾਰੀ ਜਾਲ ਸਹੀ ਪੈ ਗਿਆ, ਬਸ ਫਿਰ ਸਾਰਾ ਆਪਣੇ ਆਪ ਹੀ ਹੋ ਜਾਂਦਾ ਇਹ, ਐਂ ਚੱਕ ਨੱਪ ਚੱਲੀ ਆਉਂਦਾ ਬਸ।
ਮੈਨੂੰ ਕਮੈਂਟ ਕਰਕੇ ਦੱਸਿਓ ਅੱਗੇ ਜਿਹੜਾ ਫਲਾਵਰ ਬਣਦਾ, ਇਸ ਦਾ ਵੱਡਾ ਫਲਾਵਰ ਬਣਦਾ, ਉਹ ਤੁਸੀਂ ਵੇਖਣਾ ਚਾਹੁੰਦੇ ਹੋ, ਸਿੱਖਣਾ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟ ਕਰਿਓ, ਫਿਰ ਆਪਾਂ ਤੁਹਾਨੂੰ ਉਹ ਵਾਲਾ ਫੁੱਲ ਵੀ ਬਣਾ ਕੇ ਦੱਸਾਂਗੇ। ਅੱਗੇ ਜਿਹੜੀ ਵੇਲ ਬਣਦੀ ਉਹ ਕਿਵੇਂ ਬਣਦੀ ਉਹ ਵੀ ਤੁਹਾਨੂੰ ਦੱਸਾਂਗੇ, ਬਾਰਡਰ ਜਿਹੜੇ ਬਣਦੇ ਆ ਨੀਚੇ ਕਮੀਜ਼ਾਂ ਦੇ। ਨਹੀਂ ਦੇਖੋ, ਆਪਾਂ ਹੁਣ ਐਂਡ ਵਾਲੀ ਬੂਟੀ ਤੇ ਆ ਗਏ ਜਿੱਥੋਂ ਆਪਾਂ ਸਟਾਰਟ ਕੀਤਾ ਸੀਗਾ। ਆਹ ਦੇਖੋ, ਸਾਰੀ ਬੂਟੀ ਭਰ ਗਈ ਵਿੱਚੋਂ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਧਾਗਾ ਇੱਥੇ ਨੀਚੇ ਕੱਢ ਲੈਂਦੇ ਆ। ਆਹ ਦੇਖੋ, ਆਹ ਵਾਲੀ ਛੋਟੀ ਬੂਟੀ ਸੀ ਪਹਿਲਾਂ ਆਪਾਂ ਬਣਾਈ, ਫਿਰ ਇਸ ਤੋਂ ਬਾਅਦ ਆਪਾਂ ਵੱਡੀ ਬੂਟੀ ਬਣਾਈ। ਹੁਣ ਇਸੇ ਬੂਟੀ ਤੋਂ ਵੱਡੀ ਬੂਟੀ ਬਣਦੀ ਹੈ, ਫੁੱਲ ਬਣਦੀ ਆ, ਆਪਾਂ ਤੁਹਾਨੂੰ ਦਿਖਾਉਣੇ ਆ। ਆਪਾਂ suit ਕੱਢ ਰਹੇ ਆ। ਆਹ ਦੇਖੋ, ਆਹ design ਬਣਦਾ ਏ, ਆਹ ਵਾਲਾ ਵੱਡਾ ਫੁੱਲ ਬਣਦਾ ਏ, ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਅੱਜ ਵਾਲੀ ਵੀਡੀਓ ਕਿਵੇਂ ਲੱਗੀ। ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ। ਇਹ ਵਾਲਾ suit ਆ, ਇਸ ਤਰ੍ਹਾਂ design ਬਣਦਾ, ਦੇਖ ਲਓ। ਤੇ ਆਪਾਂ ਤੁਹਾਨੂੰ ਇੱਕ suit ਹੋਰ ਦਿਖਾਉਣੇ ਆ, ਇਸ ਤੇ ਰੈਡੀ ਕੀਤਾ suit, ਬਹੁਤ ਸੋਹਣੇ ਵਰਕ ਹੁੰਦੇ ਆ। ਆਹ ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਘੇਰੇ ਤੇ ਵੇਲ ਬਣਾਈ ਹੋਈ ਆ ਸਾਰੇ। ਇਹ ਵਾਲੇ ਚਾਰ ਫੁੱਲ ਬਣਾਏ ਹੋਏ ਆ। ਆਹ ਸਾਰੇ ਕਮੀਜ਼ ਦੇ ਵਿੱਚ ਇਸ ਤਰ੍ਹਾਂ ਬੂਟੀ ਬਣਾਈ ਹੋਈ ਆ ਤੇ ਇਸਦੇ ਨੈਕ ਤੇ ਜਿਹੜਾ ਵਰਕ ਹੋਇਆ ਉਹ ਵੀ ਬਹੁਤ ਸੋਹਣਾ design ਬਣਿਆ ਹੋਇਆ। ਦੇਖੋ ਤੁਸੀਂ, ਸਾਰਾ suit ਬਹੁਤ ਸੋਹਣਾ ਲੱਗਦਾ ਏ। ਇਸ ਤਰ੍ਹਾਂ ਦੇਖੋ, ਆਹ ਬਾਜੂ ਦਾ ਕੰਮ ਆ, ਬਾਜੂ ਤੇ ਵੀ ਇਸ ਤਰ੍ਹਾਂ ਵਰਕ ਕੀਤਾ ਹੋਇਆ। ਇਹਦੇ ਵਿੱਚ ਪੱਤੀਆਂ ਵੀ ਬਣਾਈਆਂ ਹੋਈਆਂ, ਡੰਡੀ ਟਾਂਕੇ ਨਾਲ ਵੇਲਾਂ, ਡੰਡੀ ਵੀ ਬਣਾਈ ਹੋਈ ਆ। ਇਹਦੇ ਵਿੱਚ ਗੰਢ ਵਾਲਾ ਵੀ ਨੋਟ stitch ਵੀ ਆ ਕੀਤਾ ਹੋਇਆ ਏ। ਆਪਾਂ ਤੁਹਾਨੂੰ ਸਾਰੇ stitch ਸਿਖਾਵਾਂਗੇ ਹੌਲੀ ਹੌਲੀ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਜਾਣਾ। ਧੰਨਵਾਦ।